ਸਤਿ ਜੀ ਜੀ ਸਾਰੇ ਵੀਰਾਂ ਨੂੰ ਤੇ ਵਾਹਿਗੁਰੂ ਜੀ ਖਾਲਸਾ ਵੇ ਫਤਿਹ ਪਹਿਲੀ ਗੱਲ ਇਹ ਆ ਵੀ ਆ ਸੰਗਤ ਮੇਰੇ ਵੀਰ ਆਪਣੇ ਲਾਗੇ ਖਲੋਤੇ ਮੇਰਾ ਪਿੰਡ ਰਮਦਾਸ ਆ ਤੁਹਾਨੂੰ ਪਤਾ ਹੈ ਨਾ ਇਹ ਮੈਂ ਮੇਰੇ ਪਿੰਡ ਤੋਂ ਜਿੰਨੇ ਵੀ ਵੀਰ ਸੁਣਦੇ ਆ ਵੀ ਰਮਦਾਸ ਦੇ ਲਾਗੇ ਖੜਾ ਹੈ ਰਮਦਾਸ ਆੜਾ ਗਿਆ ਰਮਦਾਸ ਆੜਾ ਆਇਆ ਹੈ ਨਾ ਵੀਰ ਰਮਦਾਸ ਪਿੰਡ ਮੇਰਾ ਆ ਬੰਦੇ ਸੇਵਾ ਲਈ ਗਏ ਹਾਰਪੁਰ ਤੋਂ ਅੱਜ ਦੇ ਵੀਰ ਖਲੋਤੇ ਆ ਕੋਈ ਹਰਿਆਣੇ ਚੋਂ ਆਇਆ ਕੋਈ ਮਾਲਵੇ ਚੋਂ ਪਤਾ ਨਹੀਂ ਰੋਜ਼ 6-7 ਸੁੱਟਣ ਲਈ ਆਉਣ ਡਈ ਆ ਕੋਈ ਸੇਵਾ ਦਾ ਅੰਤ ਨਹੀਂ ਹੈ ਗਾ ਵੀ ਜਿੰਨੀ ਦੀ ਸੇਵਾ ਹੁੰਦੀ ਹੈ ਕੋਈ ਬਿੜ ਬੰਨ ਨਹੀਂ ਹੈਗਾ ਮੈਂ ਹਰਾਨ ਖੋਦ ਕਹਿੰਦਾ ਉਹਦੀ ਜ਼ਿੰਦਗੀ ਚ ਪਹਿਲੀ ਰੀ ਲਕੀਏ ਦੀ ਸੇਵਾ ਹੁੰਦੀ ਵੀ ਲੋਕਾਂ ਨੇ ਕੋਈ ਕਸਰੀ ਨਹੀਂ ਛੱਡੀ ਪਰ ਉੱਥੇ ਗੱਲ ਕੀ ਹੈ ਵੀ ਜੇ ਸੇਵਾ ਵੀਰ ਆਉਂਦੀ ਹੈ ਤੇ ਇੱਥੇ ਲੋਕੀ ਨਜਾਇਜ਼ ਫਾਇਦਾ ਕੀ ਚੁੱਕਣ ਦੇ ਮੇਰੇ ਪਿੰਡ ਦੇ ਵਿੱਚ ਜਿੰਨਤੀ ਦੇ 10 ਘਰ ਆ ਜਿੰਨਾ ਜਟਾ ਦਾ ਨੁਕਸਾਨ ਹੋਇਆ ਨਾ ਕਿਸੇ ਦੇ ਘਰ ਚ ਪਾਣੀ ਗਿਆ ਵਾ ਨਾ ਕਿਸੇ ਨੂੰ ਹੋਰ ਕੋਈ ਨੁਕਸਾਨ ਹੋਇਆ ਵਾ ਹਾਡਾ ਪਿੰਡ ਤੋਂ ਬਾਹਰ ਜਿਹੜੀ ਬਾਬਾ ਬੁੱਢਾ ਸੋਲ ਲੰਘ ਕੇ ਅਗਲੇ ਬੰਨੇ ਸਾਰੇ ਪਿੰਡ ਪਾਣੀ ਦੀ ਮਾਰ ਤੇ ਆ ਜੋ ਜੱਟਾ ਪਛੀਆ ਸੁਜਾਦਾ ਕੋਨੇ ਵਾਲਾ ਨਿਸੋਗੇ ਸਿੰਘੋਗੇ ਗੱਗੜ ਜਿੰਨੇ ਪਿੰਡੇ ਸਾਰੇ ਉੱਥੇ ਲੋੜ ਹੈ ਬਹੁਤ ਜਾਈ ਪਰ ਸਾਡੇ ਪਿੰਡ ਦੀ ਕਿਸੇ ਨੂੰ ਕੋਈ ਐਡੀ ਲੋੜ ਨਹੀਂ ਆ ਸਾਡੇ ਪਿੰਡ ਤੇ ਮੈਨੂੰ ਕੱਲ ਮੈਂ ਆਇਆ ਬਾਰੂ ਮੈਂ ਸਵੇਰੇ ਸੁਣਿਆ ਵੀ ਮੈਂ ਵੇਖਿਆ ਵੀ ਪਾਣੀ ਦੀਆਂ ਬੋਤਲਾਂ ਲੋਕੀ ਲੈ ਕੇ ਨਾ ਕੈਂਟਰ ਪਿੰਡ ਦੇ ਵਿੱਚ ਜਾ ਕੇ ਦੁਕਾਨਾਂ ਤੇ 50-50 ਰੁਪਈਆ ਦੀ ਵੇਚਣ ਦੇ ਕਈ ਜੱਟ ਚੰਗੇ ਭਲੇ ਜਿਹੜੇ ਜਨਰ ਦੇ ਘਰ ਤੇ ਡੰਗਰ ਦੇ ਕੋਈ ਹੈਗਾ ਉਹ ਗੋਰੀ ਭੀੜ ਦੀ ਲਵਾ ਕੇ ਜਾ ਕੇ ਵੇਚਉਂਦੇ ਆ। ਹੋਰ ਪਤਾ ਨਹੀਂ ਇਹ ਕੁਝ ਕੀ ਕੁਝ ਹੋਣ ਡਿਆ। ਸਾਡੇ ਪਿੰਡ ਚ ਬਾਰ ਬਾਰ ਨਾ ਇੱਕ ਉਹ ਠੱਠੀ ਭੈਣ ਜੀ ਆ। ਹੋਰ ਵੀ ਸਾਰੇ ਪਿੰਡ ਚ ਜਿੰਨੇ ਵੀ ਆਲੇ ਦੁਆਲੇ ਖਲੋਤੇ ਆ। ਉਹ ਬੰਦੇ ਸਵੇਰ ਤੋਂ ਖਲੋਂਦੇ ਆ। ਸ਼ਾਮਾਂ ਤੱਕ ਰਹੋਤੇ ਆ। ਬੋਰੇ ਪਰ ਪਰ ਲਈ ਜਾਂਦੇ ਆ। ਬੋਰੇ ਪਰ ਪਰ ਲਈ ਜਾਂਦੇ ਆ। ਇੱਕ ਬੰਦੇ ਦੇ ਘਰ ਚ ਇੱਕ ਇੱਕ ਬੰਦੇ ਦੇ ਘਰ ਚ 2-2 ਸੌ ਬੋਰੀ ਆਟੇ ਦੀ ਆ ਵੀਰ ਜੀ ਹੋਗੀ। ਤੇ ਇਹ ਜਿਹੜੀ ਸੇਵਾ ਇਹ ਗੁਰੂ ਘਰ ਦੀ ਸੇਵਾ 10-10 ਰੁਪਏ ਇਕੱਠੇ ਕਰਕੇ ਲੰਗਰਾਂ ਦੀ ਇਹ ਕਿਸੇ ਦੇ ਹਪਿੰਡ ਚੋਂ ਕਿਸੇ ਦੀ ਕੋਈ ਸ਼ਰਧਾ ਕਿਸੇ ਦੀ ਕੋਈ ਸ਼ਰਧਾ ਉੱਥੋਂ ਆਉਂਦੀ ਆ ਪਰ ਇਹ ਚੁੱਕਣ ਵਾਲਿਆਂ ਨੂੰ ਸ਼ਰਮ ਨਹੀਂ ਆ ਗਈ ਵੀ ਜਿਹੜੇ ਅੱਗੋਂ ਲੈਣ ਦੇ ਇਹਨਾਂ ਨੇ ਤੇ ਦਈ ਜਣਾ ਇਹਨਾਂ ਨੂੰ ਤੇ ਪਤਾ ਨਹੀਂ ਇਹ ਇਹ ਸਮਝਦੇ ਸਾਰੇ ਵੀਰ ਹੰਦਾਸ ਕਿ ਉਹ ਹੁੰਦੇ ਆ ਉਹ ਸਾਰੇ ਉੱਥੇ ਆਣ ਕੇ ਲੈ ਹੀ ਜਾਂਦੇ ਆ ਉੱਥੇ ਪਾਣੀ ਤੋਂ ਕੀ ਲਈ ਜਾਂਦੇ ਮੇਰੇ ਦਾ ਕਹੀ ਜਾਂਦੇ ਡੇਰੇ ਕੋذ ਕੇ 400 ਮੇਰੇ ਪਾਣੀ ਫਿਰ ਡੇਰੇ ਦੇ ਵਿੱਚ ਪਾਣੀ ਨਹੀਂ ਆਇਆ ਨਾਲ ਦੇ ਪਿੰਡ ਪੱਖੋਂ ਕੇ ਪਾਣੀ ਬਹੁਤ ਜ਼ਿਆਦਾ ਪਰ ਜੇਨੀਆਂ ਟਰਾਲੀਆਂ ਡੇਰੇ ਜਾਈਆਂ ਲੋਕੀ ਸੌਦਾ ਰਵਾਈ ਜਾਂਦੇ ਆ ਬੋਰਨੀਆਂ ਭਰ ਭਰ ਕੇ ਰਨ ਲਈ ਜਾਂਦੇ ਆ ਪਰ ਮੇਰੇ ਵੀਰੇ ਟੋਕਾ ਲਾਇਆ ਅਸੀਂ ਬੋਲਣਾ ਨਹੀਂ ਚਾਹਦੇ ਪਰ ਲੋਕਾਂ ਮਜ ਆ ਮੈਂ ਪਾਣੀ ਆ ਵੇਖ ਵੀਡੀਓ ਬੜੇ ਬੜੇ ਵੀਡੀਓ ਆ ਵੇਖ ਤੁਹਾਨੂੰ ਵੀਡੀਓ ਵਿੱਚ ਮਖਾਉਣੀ ਹੈ ਬੋਤਲਾਂ ਪਾਣੀ ਦੀਆਂ ਬੋਤਲਾਂ ਵੀਰ ਜੀ ਖਾਦੀ ਕਰਨ ਦੇ ਤਵਾੜ ਦੇ ਵਿੱਚ ਨੂੰ ਆ ਵਖਾਓ ਇਹ ਹੱਥ ਨਹੀਂ ਆ ਦਿਖਾ ਦੇ ਲੈ ਤੁਹਾਨੂੰ ਅੱਜ ਦੀ ਵੀਡੀਓ ਵਰਗਾ ਨਾ ਦੋ ਅਸੀਂ ਕੋਈ ਨਵੀਂ ਨਕਲ ਦੀ ਬਣਾਈ ਆ ਉੱਤੇ ਤਰੀਕ ਵੀ ਆਉਂਦੀ ਹੋਊਗੀ ਆ ਵੇਖ ਲਓ ਅੱਜ ਦੀ ਵੀਡੀਓ ਆ ਹੁਣੇ 10 ਮਿੰਟ ਆ ਲੱਗੇ ਹੁਣੇ ਖਲਤਾ ਮੈਂ ਇਹੋ ਮੇਰੀ ਟੀ-ਸ਼ਰਟ ਐ ਇਹੋ ਦੀੜੇ ਪਾਏ ਆ ਔਰ ਭੇਰ ਲੱਗਾ ਜੇ ਮੋਨ ਹੈ 8 8 ਭੇਰ ਲੱਗਾ ਪਾਣੀ ਦੀਆਂ ਬੋਤਲਾਂ ਦਾ ਇਹ ਸੇਵਾ ਆਉਂਦੀ ਤੇ ਲੋਕ ਆ ਕੰਮ ਕਰਨ ਦੇ ਆ ਪਰੀਆਂ ਬੋਤਲਾਂ ਲੈ ਕੇ ਕਵਾੜ ਦੇ ਵਿੱਚ ਨੂੰ ਖਾਲੀ ਕਰਨ ਰਿਹਾ ਬੰਦਾ ਜਰਾ ਪੀ ਇਹ ਵੀ ਅਹੀਂ ਵੀ ਉਹ ਆਪਣੇ ਕਿਸਾਨ ਭਰਾਵਾਂ ਨੂੰ ਬੇਨਤੀ ਕੀਤੀ ਜਿਹੜਾ ਵੀਰ ਕਿਸਾਨਾਂ ਦਾ ਨੁਕਸਾਨ ਹੋਇਆ ਉਹ ਮੜੀ ਲੈਟ ਜਿਹੜਾ ਕਮੈਂਟ ਜਿਹੜਾ ਹੋ ਰਿਹਾ ਇਹ ਵੀ 1 ਮਿੰਟ ਅਹੀਂ ਕਿਸਾਨ ਭਰਾਵਾਂ ਨੂੰ ਸਾਰੇ ਨੂੰ ਇਹੋ ਬੇਨਤੀ ਕਰਨੀ ਹੈ ਵੀ ਭਰਾਜੀ ਰਾਸ਼ਨ ਇਹਨਾਂ ਦਾ ਪੂਰਾ ਹੋ ਗਿਆ ਰਾਸ਼ਨ ਵੀਰ ਜੀ ਇੱਕ ਮਿੰਟ ਵੀਰ ਜੀ ਰਾਸ਼ਨ ਇਹਨਾਂ ਦਾ ਪੂਰਾ ਹੋ ਗਿਆ ਜਦੋਂ ਇਹਨਾਂ ਲਈ ਕਣਕ ਵੀ ਜਿਹੜੀ ਨਵੀਂ ਫਸਲ ਬੀਜਣੀ ਐ ਨੂੰ ਡੀਪੀ ਲਾ ਦੋ ਕਣਕ ਦਾ ਬੀਜ ਨੂੰ ਡੀਜੈਲ ਲਾ ਦੋ ਬਿਲਕੁਲ ਬਿਲਕੁਲ ਉਹਦੀ ਮਰਜ਼ੀ ਕਰੋ ਜਿਸ ਬੰਦੇ ਕੋ ਇੱਥੇ ਲੇਬਰ ਹੈਗੇ ਉਹ ਮੇਬਰ ਦੇ ਪੈਸੇ ਦੇ ਦੋ ਬੀਜੀ ਆ ਭਰਾ ਸਾਡੇ ਇਹ ਸ਼ਿਆਰ ਬੁਰਾ ਦੇ ਟਰਾਲੀ ਚੜ੍ਹ ਦੋ ਪਹਿਲਾਂ ਖਲਾਰੀ ਇਹ ਪਤਾ ਨਹੀਂ ਕਿ ਛੱਡੇ ਸ਼ਿਆਰ ਬੁਰਾ ਆਂਦੇ ਸਾਡੇ ਮਤਲਬ ਸਾਡੀਆਂ ਬੀਬੀਆਂ ਨੂੰ ਹਫਤਾ ਹੋ ਗਿਆ ਘਰ ਦਾ ਆਟਾ ਛਾਂਣ ਦੀਆਂ ਬਿਲਕੁਲ ਬਿਲਕੁਲ ਆਟਾ ਛਾਂਣ ਨੇ ਵੀ ਅਗਲੇ ਹਫਤੇ ਦੇ ਫੇਰ ਆਉਣਾ ਸੀ ਲੈ ਕੇ ਟਰਾਲੀ ਵੀਰ ਜੀ ਆਟਾ ਸਤਵਾਂ ਕਿਹੜਾ ਜੀ ਦੱਸੋ ਤੇ ਵੀਰ ਜੀ ਕੱਲ ਇੱਕ ਵੀਰੋ ਲੁਧਿਆਣੇ ਹੋਏ ਅੱਜ ਅਸੀਂ ਪੰਜ ਲੈਣੇ ਆਂ ਹਾਂਜੀ ਤੇ ਦੱਸੋ ਵੀ ਇੱਥੇ ਵੀ ਲੋਕਾਂ ਦੇ ਘਰਾਂ ਚ ਲੰਘ ਰਹੇ ਜਿਹੜਾ ਰਾਸ਼ਨ ਹੈ ਨਾ ਔਰ ਬਿਲਕੁਲ ਹੀ ਨਕ ਹੋ ਗਿਆ ਵੀ ਉਹ ਮੁੱਕਣਾ ਹੀ ਨਹੀਂ ਜਿਹੜੇ ਨਤੀਜੇ ਕੋਈ 20 ਪਿੰਡ ਹੋਣਗੇ ਮੈਂ ਨਹੀਂ ਆਂਦਾ ਬਗਿਣੇ ਨਹੀਂ ਆ 10-20 ਪਿੰਡ ਹੋਣਗੇ ਜਿੰਨੇ ਪਿੰਡਾਂ ਦੇ ਵਿੱਚ ਡੁੱਬੇ ਘਰ ਡੁੱਬੇ ਬਾਕੀ ਬਾਰੇ ਜਰੂਰ ਖਰਾਬ ਹੋਊਗੀ ਕਹਾਡੀ ਆਪਦੀਆਂ ਯਾਰ ਮੇਰੀਆਂ ਆਪੇ ਮੈਂ ਵੀ ਉਹਨਾਂ ਵੀਰਾਂ ਨੂੰ ਹੁੰਦਾ ਮੈਂ ਵੀ ਇੱਥੇ ਹੋਣਾ ਪੱਟੀਆਂ ਦੀ ਲੋੜ ਐ ਇੱਥੇ ਜਿਹੜਾ ਚੱਲਣ ਦੀ ਸੇਵਾ ਜਿਹੜੀ ਲੋੜ ਐ ਤੂੰ ਹੁਣ ਮੈਂ ਅਗਲੇ ਹਫ਼ਤੇ ਜਦੋਂ ਆਉਣਾ ਤੂੰ ਨਹੀਂ ਆਉਣਾ ਤੂੰ ਆਪਦੇ ਪੈਸੇ ਇਕੱਠੇ ਕਰ ਲਓ 2 ਮਹੀਨੇ ਡੇਢ ਮਹੀਨੇ ਚੋਂ ਪਾਣੀ ਲਾਦਾ ਤੂੰ ਇਹਨਾਂ ਦੀ ਪੈਲੀਆਂ ਪੱਧਰੀਆਂ ਕਰੋ ਆਗੇ ਜਿਹੜੀ ਚੀਜ਼ ਦੀ ਲੋੜ ਐ ਜਿਹੜਾ ਕੰਮ ਕਰਨ ਵਾਲਾ ਮਨ ਮੰਨਣੇ ਜੋ ਕੁਝ ਵੀ ਕਰਨ ਵਾਲਾ ਉਹ ਕਰੋ ਇਥੇ ਲੰਗਰ ਬਾਣੀ ਦੀ ਬਹੁਤ ਕਿਰਪਾ ਮਾਰੇ ਨੇ ਕਰਦੀ ਆ ਬਹੁਤ ਜਿਆਦੀ ਅਜੇ ਵੀ ਲੋਕੀ ਕਹੀ ਜਾਂਦੇ ਇਹਨੂੰ ਮਿਲਿਆ ਨਹੀਂ ਮਿਲਿਆ ਨਹੀਂ ਜਿਹੜੇ ਵੀ ਅੱਜ ਵੀ ਦੇ ਆ ਉਹ ਸਾਡਾ ਪਿੰਡ ਸਮਾਦਾ ਗੁਰੂ ਘਰ ਲੰਘ ਕੇ ਅਗਲੇ ਪਿੰਡ ਮਾਚ ਉੱਥੇ ਹੀ ਖੜਨ ਇਹ ਪਿੱਛੇ ਸਾਡੇ ਪਿੰਡ ਦੇ ਵੀਰ ਕੋਈ ਲੋੜ ਨਹੀਂ ਹੈ ਜਿਹੜਾ ਪਿੰਡ ਜੀ ਆ ਬੋਲੋ ਕਿਹੜਾ ਖੋਦਾ ਪਿੰਡ ਰਮਦਾਸ ਪਿੰਡ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਹੁਸ਼ਿਆਰਪੁਰ ਤੋਂ ਆਏ ਆ ਜੀ ਤੜਕੇ 2 ਵਜੇ ਆਪਾਂ ਜੀ ਅਸੀਂ ਤੜਕੇ 2 ਵਜੇ ਦੇ ਤੁਰੇ ਆ ਕੱਲ ਬਾਰਿਸ਼ ਪੈਂਦੀ ਸੀ ਜੀ ਪਿੰਡ ਹਰੀਪੁਰ ਦੀ ਸੰਗਤ ਨੌਜਵਾਨ ਸਭਾ ਤੇ ਨਾਲ ਅਸੀਂ ਜਿਹੜੇ ਆ ਪੇੜ ਤੇ ਬੰਦੇ ਦੀ ਲਏ ਪੱਠੇ ਵੱਢਣ ਨੂੰ ਮੀਂਹ ਪੈਂਦੇ ਦੇ ਵਿੱਚ ਅਸੀਂ ਪੱਠੇ ਵੱਟੇ ਹਰੀਪੁਰ ਦੀ ਸੰਗਤ ਨਾਲ ਬਾਗਪੁਰ ਦੀ ਸੰਗਤ ਸਤੌਰ ਵੀ ਅਸੀਂ ਮਨੂਸੇ ਆਲਾ ਅ ਸਰਪੰਚ ਸਾਹਿਬ ਨਾਲ ਖੜੇ ਆ ਜੀ ਅਸੀਂ ਰਾਤ ਦੇ 2 ਵਜੇ ਚੱਲੇ ਹੋਆ ਪਰ ਜਦੋਂ ਅਸੀਂ ਹੁਣ ਇੱਥੇ ਆ ਕੇ ਦੇਖਿਆ ਇਹਨਾਂ ਮਾੜੀਆਂ ਸਰਕਾਰਾਂ ਨੇ ਸਾਨੂੰ ਲੀਡਰਲੈਸ ਕੌਮ ਬਣਾਤਾ ਸਾਡੀ ਸਿੱਖ ਕੌਮ ਨੇ ਕੁਝ ਨਹੀਂ ਘਟਾ ਰਹਿਣ ਦਿੱਤਾ ਪਰ ਸਾਸੀ ਇਸ ਵੇਲੇ ਲੀਡਰਲੈਸ ਹੋਣ ਸਾਡੇ ਗੁਰੂ ਸਾਡੇ ਹਰ ਇੱਕ ਪਿੰਡ ਦੇ ਵਿੱਚ ਇੱਥੇ ਤਾਂ ਚਲੋ ਇਤਿਹਾਸਿਕ ਗੁਰਦੁਆਰੇ ਡੇਰਾ ਬਾਬਾ ਨਾਨਕ ਹੈ ਗਿਆ ਆ ਬਾਬਾ ਬੁੱਢਾ ਜੀ ਦਾ ਗੁਰਦੁਆਰਾ ਹੈਗਾ ਇਹਨਾਂ ਨੂੰ ਛੱਡੋ ਤੁਸੀਂ ਪਿੰਡਾਂ ਦੇ ਵਿੱਚ ਹਰ ਇੱਕ ਗੁਰਦੁਆਰਾ ਹੈਗਾ ਹਰ ਇੱਕ ਮੰਦਿਰ ਹੈਗਾ ਗਿਰਜਾ ਘਰ ਹੈਗਾ ਕੁਝ ਵੀ ਹੈਗਾ ਧਾਰਮਿਕ ਸਥਾਨ ਸਜਦਾਇਆ ਸਾਨੂੰ ਉਹਨਾਂ ਨੂੰ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਇਹੀ ਬੇਨਤੀ ਕਰਦਾ ਤੁਹਾਨੂੰ ਭਰਾਵੋ ਇਹ ਆਟਮ ਬੰਬ ਅਗਲੇ ਸਾਲ ਵੀ ਚੱਲਣਾ ਇਹ ਆਟਮ ਬੰਬ 25 ਚ ਚੱਲਿਆ ਇਹ ਆਟਮ ਬੰਬ 26 ਚ ਵੀ ਚੱਲਣਾ ਇਹ 27 ਚ ਵੀ ਚੱਲਣਾ ਇਹ 28 ਚ ਵੀ ਚੱਲਣਾ ਕਿਉਂਕਿ ਇਹ ਜਦੋਂ ਦਰਿਆ ਜਿਹੜੇ ਆ ਨਾ ਜਿਹੜੇ ਦਰਿਆ ਡੈਮ ਬਣ ਜਾਂਦੇ ਆ ਉਹਨਾਂ ਨੂੰ ਮੈਨੇਜ ਜਿਹੜਾ ਆ ਉਹ ਸਰਕਾਰਾਂ ਕਰਦੀਆਂ ਆ ਤੇ ਸਰਕਾਰਾਂ ਨੇ ਆਟਮ ਬੰਬ ਸਾਨੂੰ ਮਾਰਨ ਲਈ ਰੱਖੇ ਆ ਤੇ ਇਸ ਕਰਕੇ ਜਦੋਂ ਪਾਣੂ ਹੁਣ ਤਾਂ ਜੋ ਹੋ ਗਿਆ ਹੋ ਗਿਆ ਸਮੇਂ ਤੋਂ ਆਪਾਂ ਨੂੰ ਸਿੱਖਿਆ ਲੈਣਾ ਚਾਹੀਦੀ ਆ ਜੋ ਇਹ ਬੀਤ ਗਈ ਉਹਨਾਂ ਨੇ ਆਪਣਾ ਦੁੱਖ ਦੱਸਿਆ ਉਹਦੇ ਤੋਂ ਸਾਨੂੰ ਇੱਕ ਸਿੱਖਿਆ ਲੈਣੀ ਚਾਹੀਦੀ ਆ ਕਿ ਅਗਲੀ ਵਾਰੀ ਪਹਿਲਾਂ ਤਾਂ ਅਰਦਾਸ ਕਰਦੇ ਆ ਕਿ ਇਹਨਾਂ ਦੀ ਬੁੱਧੀ ਨੂੰ ਸਤ ਬੁੱਧੀ ਬਖਸ਼ੇ ਮਹਾਰਾਜ ਐਦਾਂ ਦਾ ਇਹ ਕਾਰਨਾਮਾ ਨਾ ਕਰਨ ਜੇ ਕਿਤੇ ਐਦਾਂ ਦਾ ਕਾਰਨਾਮਾ ਹੋ ਜਾਂਦਾ ਆ ਤੁਸੀਂ ਆਪਣੇ ਮੰਦਰ ਦੇ ਵਿੱਚ ਦੇ ਦਿਓ ਉਸ ਪਿੰਡ ਦੇ ਉਸ ਪਿੰਡ ਦੇ ਗੁਰਦੁਆਰੇ ਦੇ ਵਿੱਚ ਦੇ ਦਿਓ ਗਿਰਜਾ ਘਰ ਦੇ ਵਿੱਚ ਦੇ ਦਿਓ ਉੱਥੇ ਸਾਂਝਾ ਚੁੱਲ੍ਹਾ ਚੱਲੇ ਜੋ ਸੀ ਅੱਜ ਦੇਖਿਆ ਜੋ ਸਾਡੇ ਦਿਮਾਗ ਨੇ ਸੋਚਿਆ ਸਾਂਝਾ ਚੁੱਲ੍ਹਾ ਚੱਲੇ ਸਾਰਾ ਪਿੰਡ ਆ ਕੇ ਉੱਥੇ ਲੰਗਰ ਛਕੇ ਉਸ ਤੋਂ ਬਾਅਦ ਜਦੋਂ ਸਮਾਂ ਜਿਹੜਾ ਆ ਜਦੋਂ ਸਾਰਾ ਕੁਝ ਲੈਵਲ ਹੋ ਜਾਂਦਾ ਆ ਉਸ ਤੋਂ ਬਾਅਦ ਆ ਦੋ-ਦੋ ਮਹੀਨਿਆਂ ਦਾ ਹਰ ਇੱਕ ਪਰਿਵਾਰ ਨੂੰ ਜਿਹੜਾ ਲੋੜਵੰਦ ਹੋਆ ਉਹਨਾਂ ਨੂੰ ਰਾਸ਼ਨ ਦੇ ਦਿਓ ਜ਼ਿੰਦਗੀ ਸਫਲ ਹੋ ਜਾਂਦੀ ਆ ਉਸ ਤੋਂ ਬਾਅਦਾਂ ਜਿਹੜੇ ਪਿੰਡ ਦਰਿਆ ਦੇ ਲੱਗੇ ਆ ਜਿਹੜੇ ਦੂਰ ਦੇ ਪਿੰਡ ਵਾ ਉਹਨਾਂ ਨੂੰ ਰੇਤੇ ਦੀ ਮਾਰ ਨਹੀਂ ਜਿਹੜੇ ਪਿੰਡ ਦਰਿਆ ਦੇ ਲੱਗੇ ਆ ਉਹਨਾਂ ਦੀ ਸਾਡਾ ਪਹਿਲਾ ਫਰਜ਼ ਬਣਦਾ ਕਿ ਉਹਨਾਂ ਦੀ ਅਸੀਂ ਰੇਤਾ ਸਾਫ਼ ਕਰਾਈਏ ਮੁੜ ਕੇ ਉਹਨਾਂ ਨੂੰ ਫਿਰ ਪੈਰਾਂ ਤੇ ਕਰੀਏ ਕਿਉਂਕਿ ਇਹਨਾਂ ਸਰਕਾਰਾਂ ਨੇ ਸਾਨੂੰ ਆਏ ਸਾਲ ਹੀ ਮਾਰਨਾ ਹੀ ਆ ਮਾਰਨਾ ਹੀ ਆ ਜਿੰਨੀ ਦੇਰ ਤੱਕ ਸਾਡਾ ਆਪਣੇ ਘਰ ਦੇ ਉੱਤੇ ਛੱਤ ਨਹੀਂ ਦਿੰਦੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਹ ਬੋਲ